ਸਾਈਕਲ ਬਣਾਇਆ ਜੀ ਮੈਂ। ਮੈਂ ਸੋਚਿਆ ਹੀ ਸੀ ਕੁਝ ਕਿ ਆਪਾਂ ਕੁਝ ਕਰੀਏ, ਕਿਉਂਕਿ ਪਹਿਲਾਂ ਮੈਂ ਕਾਰਡਬੋਰਡ ਦੀਆਂ ਚੀਜ਼ਾਂ ਬਣਾਉਂਦਾ ਸੀ। ਟਰੈਕਟਰ ਹੋ ਗਿਆ, ਕਿਰਪੈਨ ਹੋ ਗਈ, ਗੱਡੀਆਂ ਹੋ ਗਈਆਂ, ਕਾਰਡਬੋਰਡ ਦੀਆਂ ਬਣਾਉਂਦਾ ਸੀ। ਫਿਰ ਮੈਂ ਸੋਚਿਆ ਕੁਝ ਵੱਡਾ ਬਣਾਉਂਦੇ ਹਾਂ ਜਿੱਥੇ ਆਪ ਬਹਿ ਕੇ ਚਲਾ ਸਕੀਏ। ਫਿਰ ਜੀ ਮੈਂ ਆਹ ਸਾਈਕਲ ਬਣਾਇਆ। ਸਭ ਤੋਂ ਪਹਿਲਾਂ ਨਾ ਆਹ ਬੋਡੀ ਜਿਹੀ ਲੈ ਲਈ ਇਹਦੀ, ਤੇ ਆਹ ਪਾਈਪ ਸੀ ਆਪਾਂ ਕੋਲ, ਇਹ ਪਾਈਪ ਘਰੇ ਹੀ ਪਏ ਸਨ ਖਰਾਬ ਜੇ, ਠੀਕ ਹੈ, ਉਹਨਾਂ ਨੂੰ ਆਪਾਂ ਵੈਲਡ ਕਰ ਲਿਆ। ਵੈਲਡ ਕਰਕੇ ਉਸ ਤੋਂ ਬਾਅਦ ਆਹ ਸਾਈਕਲ ਆਪਣਾ ਪੁਰਾਣਾ ਲੈ ਲਿਆ ਸੀ, ਉਹਦਾ ਹੈਂਡਲ ਲਾਤਾ ਜੀ। ਤੇ ਆਪਾਂ ਵੱਖਰਾ ਕਰਨੇ ਆ, ਜਦੋਂ ਹੁਣ ਆਪਾਂ ਜਾਂਦੇ ਹੋਈਏ ਮੁੜ ਕੇ ਬੰਦਾ ਵੇਖੇ ਕਿ ਆਹ ਚੀਜ਼ ਬਣਾਉਣੀ ਆਪਾਂ ਜੀ। ਫਿਰ ਆਪਾਂ ਆਹ ਤਿਆਰ ਕੀਤਾ, ਸਾਰਾ ਕੁਝ ਵਰਕਿੰਗ ਹੈ ਹੁਣ ਜੀ। ਹੁਣ ਜਦੋਂ ਆਹ ਕੀ ਸਵਿਚ ਔਨ ਕਰਦੇ ਹਾਂ ਤੇ ਕਲੱਚ ਦੱਬਦੇ ਹਾਂ, ਜਦੋਂ ਕਲੱਚ ਛੱਡਾਂਗੇ ਜੀ ਉਦੋਂ ਸਾਈਕਲ ਆਪਣਾ ਚੱਲੂਗਾ। ਜਦੋਂ ਵੀ ਬ੍ਰੇਕ ਨੂੰ ਪ੍ਰੈਸ ਕਰਦੇ ਹਾਂ, ਆਹ ਬਟਨ ਆਫ ਹੋ ਜਾਂਦਾ, ਠੀਕ ਹੈ, ਆਪਣੀ ਮੋਟਰਸਾਈਕਲ ਰੁਕ ਜਾਏਗਾ। ਆਪਾਂ ਸਪੀਡ ਇਹਦੀ 25-30 ਕਿਲੋਮੀਟਰ ਹੈ ਜੀ ਪਰ ਆਵਰ। ਇਹ ਇੱਕ ਫੁੱਲ ਚਾਰਜ ਤੇ 12 ਕਿਲੋਮੀਟਰ ਚੱਲ ਜਾਂਦਾ। ਕੰਪੀਟੀਸ਼ਨ ਤੇ ਜਾਣਾ ਸੀ ਸਕੂਲ ਵੱਲੋਂ, ਤੇ ਉੱਥੇ ਮੈਡਮ ਮੈਂ ਕਿਹਾ ਕੋਈ ਨਹੀਂ, ਮੈਂ ਸਾਈਕਲ ਆਪਣਾ ਮੋਟਰਸਾਈਕਲ ਲੈ ਆਵਾਂਗਾ, ਕੋਈ ਨਹੀਂ, ਆਪਾਂ ਉੱਥੇ ਆਹ ਲੈ ਕੇ ਜਾਣਾ। ਮੈਡਮ ਕਹਿੰਦੇ ਠੀਕ ਹੈ ਜੀ। ਫਿਰ ਉੱਥੇ ਲੈ ਕੇ ਗਏ ਜੀ, ਉੱਥੇ ਆਪਾਂ ਫਸਟ ਇਨਾਮ ਜਿੱਤਿਆ, 5100 ਰੁਪਈਆ ਨਾਲੇ ਟਰੋਫੀ। ਸਕੂਲ ਵੀ ਮੋਟੀਵੇਟ ਕਰ ਰਿਹਾ ਜੀ, ਪੇਰੈਂਟਸ ਵੀ ਮੋਟੀਵੇਟ ਕਰਦੇ ਆ, ਪੇਰੈਂਟਸ ਵੀ ਕਹਿੰਦੇ ਹਾਂ ਠੀਕ ਹੈ। ਕੋਸ਼ਿਸ਼ ਕਰਦਾ ਰਿਹਾ ਤੇ ਫਿਰ ਮੈਂ ਬਣਾਇਆ, 2 ਹਫ਼ਤਿਆਂ ਨਾਲ ਇਹ ਬਣ ਗਿਆ ਪੂਰੀ ਮਿਹਨਤ ਨਾਲ। ਵੈਲਡਿੰਗ ਸੈੱਟ ਘਰੇ ਪਿਆ ਸੀ, ਆਪਾਂ ਵੈਲਡ ਕਰ ਕਰਕੇ ਤੇ ਸਾਰਾ ਕੁਝ ਐਂ ਬਣਾਉਂਦੇ ਰਹੇ।
He has made eco-friendly bike. This bike is run on batteries, has range of 12 km, and there are several technologies which are used into this bike. And he won first prize in science project which was conducted at Bhai Gurdas Engineering College.
ਮੇਰਾ ਨਾਂ ਜੀ ਨਵਜੋਤ ਸਿੰਘ ਹੈ, ਆਪਣਾ ਤਲਵੰਡੀ ਮਲਿਕ ਪਿੰਡ ਹੈ ਜੀ ਆਪਣਾ, ਤੇ 10th class ਹੈ, ਹੈਰੀਟੇਜ ਪਬਲਿਕ ਸਕੂਲ 'ਚ ਪੜ੍ਹਦਾ ਹਾਂ ਜੀ ਮੈਂ।
ਤੁਸੀਂ ਇਹ ਸਾਈਕਲ ਬਣਾਇਆ, ਕੀ ਸੋਚ ਕੇ ਬਣਾਇਆ, ਕੀ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਤੁਸੀਂ ਸਾਈਕਲ ਤਿਆਰ ਕਰੋ?
ਇਹ ਸਾਈਕਲ ਬਣਾਇਆ ਜੀ ਮੈਂ ਪਹਿਲਾਂ ਤੇ ਜੀ ਮੈਂ ਸੋਚਿਆ ਹੀ ਸੀ ਕੁਝ ਕਿ ਆਪਾਂ ਕੁਝ ਕਰੀਏ, ਕਿਉਂਕਿ ਪਹਿਲਾਂ ਮੈਂ ਕਾਰਡਬੋਰਡ ਦੀਆਂ ਚੀਜ਼ਾਂ ਬਣਾਉਂਦਾ ਸੀ। ਟਰੈਕਟਰ ਹੋ ਗਿਆ, ਕਿਰਪੈਨ ਹੋ ਗਈ, ਗੱਡੀਆਂ ਹੋ ਗਈਆਂ, ਕਾਰਡਬੋਰਡ ਦੀਆਂ ਬਣਾਉਂਦਾ ਸੀ, ਪਰ ਉਹ ਟੁੱਟ ਜਾਂਦੀਆਂ ਸੀ। ਫਿਰ ਮੈਂ ਸੋਚਿਆ ਕੋਈ ਵੱਡਾ ਬਣਾਉਂਦੇ ਹਾਂ ਜਿੱਥੇ ਆਪ ਬਹਿ ਕੇ ਚਲਾ ਸਕੀਏ। ਫਿਰ ਜੀ ਮੈਂ ਆਹ ਸਾਈਕਲ ਬਣਾਇਆ। ਪਰ ਫਿਰ ਮੈਂ ਪਹਿਲਾਂ ਸਭ ਤੋਂ ਪਹਿਲਾਂ ਨਾ ਆਹ ਬੋਡੀ ਜਿਹੀ ਲੈ ਲਈ ਇਹਦੀ, ਤੇ ਆਹ ਪਾਈਪ ਸੀ ਆਪਾਂ ਕੋਲ, ਇਹ ਪਾਈਪ ਘਰੇ ਹੀ ਪਏ ਸਨ ਖਰਾਬ ਜੇ, ਠੀਕ ਹੈ, ਉਹਨਾਂ ਨੂੰ ਆਪਾਂ ਵੈਲਡ ਕਰ ਲਿਆ। ਵੈਲਡ ਕਰਕੇ ਉਸ ਤੋਂ ਬਾਅਦ ਆਹ ਸਾਈਕਲ ਆਪਣਾ ਪੁਰਾਣਾ ਲੈ ਲਿਆ ਸੀ, ਉਹਦਾ ਹੈਂਡਲ ਲਾਤਾ ਜੀ। ਹੈਂਡਲ ਲਾ ਕੇ ਉਹਦੇ ਟਾਇਰ ਪਾ ਕੇ ਫਿਰ ਆਪਣੇ ਕੋਲ ਮੋਟਰ ਰਹਿ ਗਈ ਸੀ ਕਿ ਮੋਟਰ ਕੀ ਲਗਾਈਏ। ਫਿਰ ਮੈਂ ਐਮਾਜ਼ੋਨ ਤੋਂ ਆਹ ਮੋਟਰ ਮੰਗਾਈ 3500 ਦੀ, ਠੀਕ ਹੈ ਜੀ। ਆਪਣੇ ਕੋਲ ਬੈਟਰੀਆਂ ਪਈਆਂ ਹਨ, ਸਪਰੇਅ ਵਾਲੇ ਪੰਪ ਦੀਆਂ ਬੈਟਰੀਆਂ, ਇਹ ਦੋ ਲਈਆਂ ਜੀ ਆਪਾਂ, ਇਹ ਦੋ ਬੈਟਰੀਆਂ ਖਰੀਦੀਆਂ। ਉਸ ਤੋਂ ਬਾਅਦ ਆਪਣੇ ਕੋਲ ਕੀ ਸਵਿਚ ਖਰੀਦਿਆ ਆਪਾਂ, ਹੋਰਨ ਵਾਸਤੇ ਬਟਨ ਖਰੀਦਿਆ, ਸਪੀਡੋਮੀਟਰ ਖਰੀਦਿਆ ਜੀ, ਫਿਰ ਇੰਡੀਕੇਟਰ ਲਗਾਏ ਜੀ ਇੱਥੇ। ਪਰ ਜਦੋਂ ਆ ਮੈਂ ਬਣਾਉਣ ਲੱਗਾ ਸੀ, ਮੇਰੇ ਪਾਪਾ ਕਹਿੰਦੇ ਹਨ ਕਿ ਤੂੰ ਐਂ ਕਰ, ਸਾਈਕਲ 'ਤੇ ਮੋਟਰ ਲਾ ਲੈ, ਮੋਟਰ 'ਤੇ ਮੰਗਾ ਲਈ ਹੈ। ਤੇ ਮੈਂ ਸੋਚਿਆ ਨਹੀਂ, ਸਾਈਕਲ 'ਤੇ ਨਹੀਂ ਮੋਟਰ ਲਾਉਣੀ, ਸਾਈਕਲ 'ਤੇ ਹਰੇਕ ਮੋਟਰ ਲਾ ਦਿੰਦਾ, ਕੋਈ ਵੀ ਜਵਾਕ ਬਣਾ ਲੇਗਾ, ਤੇ ਆਪਾਂ ਵੱਖਰਾ ਕਰਨੇ ਆ। ਜਦੋਂ ਹੁਣ ਆਪਾਂ ਜਾਂਦੇ ਹੋਈਏ, ਮੁੜ ਕੇ ਬੰਦਾ ਵੇਖੇ ਕਿ ਆਹ ਚੀਜ਼ ਬਣਾਉਣੀ ਆਪਾਂ ਜੀ। ਫਿਰ ਆਪਾਂ ਆਹ ਤਿਆਰ ਕੀਤਾ, ਆਹ ਮੋਟਰ 'ਤੇ ਪਿਆ ਸੀ, ਆਪਣੀ ਮੋਟਰ 'ਤੇ ਪੈਪ ਪਿਆ ਸੀ ਇਹ, ਫਿਰ ਆਪਾਂ ਐ ਪਲਾਸਟਿਕ ਦੇ ਉੱਤੇ ਚਾੜਤਾ ਸਾਈਕਲ ਦੇ ਉੱਤੇ, ਤੇ ਉੱਤੇ ਆਪਾਂ ਸੀਟ ਲਾਤੀ, ਸਾਰਾ ਕੁਝ ਵਰਕਿੰਗ ਹੈ ਹੁਣ ਜੀ। ਹੁਣ ਜਦੋਂ ਆਹ ਕੀ ਸਵਿਚ ਔਨ ਕਰਦੇ ਹਾਂ ਤੇ ਕਲੱਚ ਦੱਬਦੇ ਹਾਂ, ਜਦੋਂ ਕਲੱਚ ਛੱਡਾਂਗੇ ਜੀ, ਉਦੋਂ ਸਾਈਕਲ ਆਪਣਾ ਚੱਲੂਗਾ।
ਕਲੱਚ ਕਿਵੇਂ ਬਣਾਇਆ ਹੋਇਆ ਤੁਸੀਂ? ਕਲੱਚ ਕੀ ਸੋਚ ਕੇ ਬਣਾਇਆ?
ਇਹ ਕਲੱਚ ਜੀ ਹੁਣ ਸ਼ੌਂਕ ਸੀ। ਆਹ ਦੇਖੋ ਜੀ, ਆਪਾਂ ਬਟਨ ਲਾਤਾ, ਸਵਿਚ ਲਗਾਤਾ ਇੱਕ, ਜਦੋਂ ਵੀ ਬ੍ਰੇਕ ਨੂੰ ਪ੍ਰੈਸ ਕਰਦੇ ਹਾਂ, ਆਹ ਬਟਨ ਆਫ ਹੋ ਜਾਂਦਾ, ਠੀਕ ਹੈ, ਆਪਣੀ ਮੋਟਰਸਾਈਕਲ ਰੁਕ ਜਾਏਗਾ। ਆਪਾਂ ਜਦੋਂ ਵੀ ਕਲੱਚ ਨੂੰ ਛੱਡਾਂਗੇ, ਉਦੋਂ ਹੀ ਮੋਟਰਸਾਈਕਲ ਆਪਣਾ ਭੱਜੇਗਾ ਜੀ।
ਸਪੀਡ ਕਿੰਨੀ ਹੈ ਬੇਟਾ?
ਸਪੀਡ ਇਹਦੀ 25-30 ਕਿਲੋਮੀਟਰ ਹੈ ਜੀ ਪਰ ਆਵਰ।
ਤੇ ਕਿੰਨਾ ਬੈਟਰੀ ਦਾ ਬੈਕਅਪ ਹੈਗਾ ਵਾ, ਕਿੰਨੇ ਕਿਲੋਮੀਟਰ ਚੱਲ ਸਕਦਾ?
ਇਹ ਇੱਕ ਫੁੱਲ ਚਾਰਜ ਤੇ ਹੀ 12 ਕਿਲੋਮੀਟਰ ਚੱਲ ਜਾਂਦਾ।
ਕੀ ਸੋਚ ਕੇ ਤੁਸੀਂ ਇੱਥੇ ਪਹੁੰਚੇ ਹੋ ਕਿ ਤੁਸੀਂ ਇਹ ਚੀਜ਼ ਬਣਾਓਗੇ? ਤੁਹਾਨੂੰ ਸਕੂਲ ਦੇ ਵਿੱਚ ਦੱਸਿਆ ਗਿਆ ਜਾਂ ਕਿਸ ਤਰੀਕੇ ਨਾਲ?
ਇਹ ਜੀ ਮੈਂ ਕੰਪੀਟੀਸ਼ਨ 'ਤੇ ਜਾਣਾ ਸੀ ਸਕੂਲ ਵੱਲੋਂ, ਤੇ ਮੈਡਮ ਪੁੱਛਦੇ ਆ, ਮੈਡਮ ਨੂੰ ਪਤਾ ਸੀ ਕਿ ਨਵਜੋਤ ਨੇ ਆਹ ਚੀਜ਼ ਬਣਾਈ ਹੈ, ਸਾਈਕਲ ਬਣਾਇਆ, ਤੇ ਮੈਡਮ ਨੇ ਮੈਨੂੰ ਬੁਲਾਇਆ। ਮੈਮ ਕਹਿੰਦੇ ਕੰਪੀਟੀਸ਼ਨ ਆ ਰਿਹਾ ਇੱਕ, ਉੱਥੇ ਜਾਣਾ ਆਪਾਂ ਭਾਈ ਗੁਰਦਾਸ ਕਾਲਜ ਦੇ ਵਿੱਚ। ਤੇ ਉੱਥੇ ਮੈਡਮ, ਮੈਂ ਕਿਹਾ ਕੋਈ ਨਹੀਂ, ਮੈਂ ਸਾਈਕਲ ਆਪਣਾ ਮੋਟਰਸਾਈਕਲ ਲੈ ਆਵਾਂਗਾ, ਕੋਈ ਨਹੀਂ, ਆਪਾਂ ਉੱਥੇ ਆਹ ਲੈ ਕੇ ਜਾਣਾ। ਮੈਡਮ ਕਹਿੰਦੇ ਠੀਕ ਹੈ ਜੀ। ਫਿਰ ਉੱਥੇ ਲੈ ਕੇ ਗਏ ਜੀ, ਉੱਥੇ ਆਪਾਂ ਫਸਟ ਇਨਾਮ ਜਿੱਤਿਆ, 5100 ਰੁਪਈਆ ਨਾਲੇ ਟਰੋਫੀ। ਪਹਿਲਾਂ ਵੀ ਆਪਾਂ ਬੜੀ ਥਾਂ 'ਤੇ ਗਏ ਹਾਂ ਕੰਪੀਟੀਸ਼ਨਾਂ 'ਤੇ, ਪਰ ਛੋਟੇ ਛੋਟੇ ਕਾਰਡ, ਉਹ ਤੋਂ ਪਹਿਲਾਂ ਮੈਂ ਕਾਰਡਬੋਰਡ ਦੇ ਪ੍ਰੋਜੈਕਟ ਬਣਾਉਂਦਾ ਹਾਂ। ਉੱਥੇ ਰੋਵਰ ਬਣਾਇਆ ਸੀ ਅਸੀਂ ਚੰਦਰਯਾਨ 3 ਵਾਲਾ, ਤੇ ਉਹ ਚੰਡੀਗੜ੍ਹ ਯੂਨੀਵਰਸਿਟੀ ਉੱਥੇ ਗਏ ਸਾਂ, ਉੱਥੇ ਹੀ ਫਸਟ ਪ੍ਰਾਈਜ਼ ਜਿੱਤ ਕੇ ਆਏ ਹਾਂ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ, ਸਕੂਲ ਤੁਹਾਨੂੰ ਮੋਟੀਵੇਟ ਕਰ ਰਿਹਾ, ਪੇਰੈਂਟਸ ਮੋਟੀਵੇਟ ਕਰ ਰਹੇ ਨੇ, ਉਹ ਚੀਜ਼ ਕੌਣ ਮੋਟੀਵੇਟ ਕਰ ਰਿਹਾ ਕਿ ਤੁਸੀਂ ਇਹ ਚੀਜ਼ ਤਿਆਰ ਕੀਤੀ?
ਇਹ ਸਕੂਲ ਵੀ ਮੋਟੀਵੇਟ ਕਰ ਰਿਹਾ ਜੀ, ਪੇਰੈਂਟਸ ਵੀ ਮੋਟੀਵੇਟ ਕਰਦੇ ਆ। ਪੇਰੈਂਟਸ ਵੀ ਕਹਿੰਦੇ ਹਾਂ ਠੀਕ ਹੈ, ਠੀਕ ਹੈ, ਬਣਾ ਲੈ, ਕੁਛ ਨਹੀਂ ਹੁੰਦਾ।
ਸਾਇੰਸ 'ਚ ਕਿੰਨੀ ਕੁ ਰੁਚੀ ਹੈ? ਕਿਉਂਕਿ ਸਾਇੰਸ ਤੋਂ ਬਿਨਾਂ ਤੁਸੀਂ ਇਹ ਚੀਜ਼ ਕਰ ਨਹੀਂ ਸਕਦੇ।
ਸਾਇੰਸ 'ਚ ਰੁਚੀ ਵਾਧੂ ਹੈ ਜੀ, ਬਹੁਤ ਹੈ।
ਤੇ ਜਦੋਂ ਤੁਸੀਂ ਬਣਾਉਣ ਲੱਗੇ, ਕਿਤੇ ਫੇਲ ਵੀ ਹੋਏ ਕਿਸੇ ਨਾ ਕਿਸੇ ਪੁਆਇੰਟ ਦੇ ਉੱਪਰ ਜਾ ਕੇ ਵੀ ਹਾਂ, ਆਹ ਚੀਜ਼ ਗਲਤ ਹੋ ਗਈ, ਮੈਂ ਕੁਝ ਹੋਰ ਕਰਾਂ?
ਹਾਂਜੀ ਹਾਂ, ਪਹਿਲਾਂ ਮੈਂ ਇੱਕ ਵਾਰੀ ਬਣਾਇਆ ਸੀ, ਇਹ ਇੱਕ ਹਫ਼ਤਾ ਲੱਗ ਗਿਆ ਸੀ ਮਤਲਬ ਇਹਨੂੰ ਬਣਾਉਣ 'ਚ, ਪਰ ਇਹ ਵਰਕਿੰਗ ਨਹੀਂ ਕੀਤਾ। ਜਦੋਂ ਵੀ ਮੈਂ ਚਲਾਉਂਦਾ ਸਾਂ, ਕਦੀ ਟਾਇਰ ਲੱਥ ਜਾਂਦਾ ਸੀ, ਕਦੀ ਬੈਰਿੰਗ ਟੁੱਟ ਜਾਂਦੇ ਹਨ, ਤੇ ਤਾਂ ਕਰਕੇ ਫਿਰ ਮੈਂ ਕਿਹਾ ਕੁਛ ਨਹੀਂ ਹੁੰਦਾ, ਹੁਣ ਕੋਸ਼ਿਸ਼ ਕਰ ਲੈ, ਫਿਰ ਬਣਾ ਕੇ ਛੱਡਾਂਗੇ ਆਪਾਂ। ਫਿਰ ਮੈਂ ਕੋਸ਼ਿਸ਼ ਕਰਦਾ ਰਿਹਾ ਤੇ ਫਿਰ ਮੈਂ ਬਣਾਇਆ, 2 ਹਫ਼ਤਿਆਂ ਨਾਲ ਇਹ ਬਣ ਗਿਆ ਪੂਰੀ ਮਿਹਨਤ ਨਾਲ। ਵੈਲਡਿੰਗ ਸੈੱਟ ਘਰੇ ਪਿਆ ਸੀ, ਆਪਾਂ ਵੈਲਡ ਕਰ ਕਰਕੇ ਤੇ ਸਾਰਾ ਕੁਝ ਐਂ ਬਣਾਉਂਦੇ ਰਹੇ, ਤੇ ਜਦੋਂ ਚੱਲਿਆ ਬਹੁਤ ਖੁਸ਼ੀ ਹੋਈ ਕਿ ਹਾਂ ਵੀ ਆਪਣੀ ਚੀਜ਼ ਚੱਲੀ ਹੈ, ਜਿਹੜੀ ਚੀਜ਼ ਹੈ ਉਹ ਆਪਣੀ, ਤੂੰ ਆਪ ਆਪਣੀ ਚੀਜ਼ ਉੱਤੇ ਬਹਿ ਕੇ ਉਹਨੂੰ ਚਲਾ ਰਿਹਾ। ਬਹੁਤ ਖੁਸ਼ੀ ਹੋਈ ਜਦੋਂ ਚੱਲਿਆ ਇਹ ਪਹਿਲੀ ਵਾਰ।
ਕੱਲੀ ਕੱਲੀ ਚੀਜ਼ ਦੇ ਉੱਪਰ ਇਸ਼ਾਰਾ ਕਰਦੇ ਹੋਏ ਖਰਚਾ ਵੀ ਦੱਸ ਦਿਓ ਵੀ ਕਿੰਨਾ ਕਿੰਨਾ ਖਰਚਾ ਹੈ ਕੱਲੀ ਕੱਲੀ ਚੀਜ਼ ਦਾ।
ਖਰਚਾ ਜੀ ਆ 3500 ਦੀ ਤਾਂ ਆਪਾਂ ਮੋਟਰ ਲਗਾਤੀ, ਗੇਅਰ ਮੋਟਰ, 1 ਕੁਇੰਟਲ ਲੋਡ ਕਪੈਸਿਟੀ ਹੈ ਮੋਟਰ ਦੀ, ਠੀਕ ਹੈ ਜੀ। ਤੇ 12-1200 ਦੀਆਂ ਦੋ ਬੈਟਰੀਆਂ ਲਾਤੀਆਂ, 12-12 ਵੋਲਟ ਦੀਆਂ, 24 ਵੋਲਟ ਕਰਤਾ ਇਹ ਪੂਰਾ, ਠੀਕ ਹੈ ਜੀ। ਤੇ ਇਸ ਸਾਈਕਲ ਦੇ ਟਾਇਰ ਦੇ 1000 ਰੁਪਏ ਦੇ, 5-500 ਦੇ ਟਾਇਰ ਆ।
ਕਿੱਥੋਂ ਲਏ ਸੀ?
ਇਹ ਜੀ ਦੁਕਾਨ ਤੋਂ ਲਏ ਸੀ ਪਿੰਡੋਂ, ਠੀਕ ਹੈ। ਇੱਕ ਸਟੀਅਰਿੰਗ ਲਗਾਇਆ ਜੀ ਆਪਾਂ।
ਸਟੀਅਰਿੰਗ?
ਸਟੀਅਰਿੰਗ ਵੀ ਸਾਈਕਲ ਹੀ ਲੈ ਲਿਆ ਸੀ ਆਪਾਂ ਇੱਕ, ਮਤਲਬ ਸਾਈਕਲ ਨੂੰ ਕੱਟਤਾ ਇੱਥੋਂ, ਉਹਦਾ ਸਟੀਅਰਿੰਗ ਯੂਜ਼ ਕੀਤਾ ਅਤੇ ਟਾਇਰ ਯੂਜ਼ ਕੀਤੇ ਜੀ ਬਸ। ਫਿਰ ਆਪਾਂ ਕੀ ਸਵਿੱਚ ਅਤੇ ਸਪੀਡੋਮੀਟਰ ਲਾਇਆ। ਇਹ ਸਪੀਡੋਮੀਟਰ ਜਿੰਨੇ ਵੀ ਆਪਾਂ ਤੇਜ਼ ਸਾਈਕਲ ਚੱਲੇਗਾ, ਉਹਦੀ ਸਪੀਡ ਦੱਸੇਗਾ। ਜਦੋਂ ਇਹ ਹੌਲੀ ਹੁੰਦਾ ਗਿਆ, ਫਿਰ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਹਾਂ, ਬੈਟਰੀ ਲੋ ਹੈ, ਆਪਾਂ ਚਾਰਜ ਕਰ ਦਈਏ।
ਤੇ ਇਸ ਤੋਂ ਬਾਅਦ ਕੁਝ ਹੋਰ ਵੀ ਬਣਾਉਣ ਦਾ ਤੁਹਾਡੇ ਮਨ ਦੇ ਵਿੱਚ ਹੈਗਾ ਕਿ ਹਾਂ, ਇਸ ਤੋਂ ਬਾਅਦ?
ਹਾਂਜੀ, ਆਪਾਂ ਸ਼ੁਰੂ ਕੀਤਾ, ਆਪਾਂ ਟਰੈਕਟਰ ਬਣਾ ਰਹੇ ਹਾਂ ਜੀ ਹੁਣ। HMT ਦਾ ਗਿਆ ਨਾ ਟਰੈਕਟਰ ਸ਼ੁਰੂ ਕਰ ਲਿਆ, ਬਸ ਉਹਦੀ ਸ਼ੋਅ ਲੱਗਣ ਵਾਲੀ ਹੈ ਅਤੇ ਇੰਜਨ ਬਣਨਾ ਉੱਤੇ ਮੋਟਰਸਾਈਕਲ ਦਾ ਜੀ।
ਤਾਂ ਵੱਡੇ ਹੋ ਕੇ ਕੀ ਬਣਨ ਦੀ ਇੱਛਾ ਹੈਗੀ ਤੁਹਾਡੀ?
ਵੱਡੇ ਹੁੰਦੇ ਜੀ ਇੰਜੀਨੀਅਰ ਬਣਨ ਦੀ ਇੱਛਾ ਹੈ ਜੀ।
ਲੱਗਦਾ ਕਿ ਹਾਂ, ਸਕੂਲ ਦੇ ਵੱਲੋਂ ਤੁਹਾਨੂੰ ਪੂਰਾ ਸਪੋਰਟ?
ਹਾਂ,
ਤੁਹਾਡੇ ਟੀਚਰ, ਪ੍ਰਿੰਸੀਪਲ?
ਹਾਂਜੀ, ਟੀਚਰ ਬਹੁਤ ਕਹਿੰਦੇ ਆ, ਹਾਂ ਠੀਕ ਹੈ ਨਵਜੋਤ, ਬਹੁਤ ਬੜੀ ਖੁਸ਼ੀ ਹੁੰਦੀ ਹੈ, ਪੂਰਾ ਸਪੋਰਟ ਕਰਦਾ ਸਕੂਲ ਜੀ।
My name is Yogeshwar Singh Bhatyal and I'm principal at Heritage Public School, Bhawanigarh.
Sir, school ਦੇ ਇੱਕ ਬੱਚੇ ਨੇ, 10th class ਦਾ ਬੱਚਾ, ਉਹਨੇ ਕੀ ਚੀਜ਼ ਬਣਾਈ ਹੈ ਤੇ ਕਿਸ ਤਰੀਕੇ ਦਾ ਫੀਲ ਕਰ ਰਹੇ ਹੋ?
Navjot Singh, class 10 student, he has made eco-friendly bike. This bike is run on batteries, has range of 12 kilometer, and there are several technologies which are used into this bike. The best part, when I asked him that why the starting of bike is related to pressing the brakes, he explained that the modern engines, because if you press the ignition, then the bike will immediately take off. So to control that, he has additional feature of pressing a brake and only then bike can start. And besides this, the further augmentation of technology or interface of new technology into this bike is he is going to use solar panels so that the range of the bike, which is currently 12 kilometer, can be increased to say 50 kilometer, and speed also can be increased. Right now the top speed of bike is around 22 to 23 kilometer per hour. The child is already very good into making various projects and all, and he won first prize in science project which was conducted at Bhai Gurdas Engineering College. He won 5100 rupees, made us proud, made his parents proud, made the entire school proud, and many students are getting motivated by his feat, and they feel encouraged and they are making different kind of models.